ਇਹ ਮਸਲਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ ਗਰੰਥੀਆਂ ਰਾਗੀਆਂ ਨੂੰ ਤਨਖਾਵਾਵਾਂ ਦਿੰਦੀ ਆ ਸਹੂਲਤਾਂ ਦਿੰਦੀ ਆ ਲੋਕਲ ਕਮੇਟੀਆਂ ਨੂੰ ਇਹੇ ਬੇਨਤੀ ਕਰਨ ਵਾਸਤੇ ਕਿ ਆਉਣ ਵਾਲੇ ਸਮੇਂ ਜਿਦਾਗੀ ਗਰੰਥੀ ਬਣਨ ਵਾਲ ਨੌਜਵਾਨਾਂ ਦਾ ਰੁਝਾਨ ਵਧੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਹੇਦਾਰ ਸਾਹਿਬ ਨੂੰ ਕੁਝ ਵਿਸ਼ੇਸ਼ ਬੇਨਤੀਆਂ ਰਾਗੀ ਗ੍ਰੰਤੀ ਸਭਾ ਕਪੂਰਥਲਾ ਜਾ ਕੇ ਵੀ ਕਰੇਗੀ। ਔਰ ਆਪ ਜੀ ਦੇ ਚੈਨਲ ਮਾਧਿਅਮ ਰਾਹੀਂ ਵੀ ਇਹਹੀ ਕਹਿ ਰਹੇ ਆ ਕਿ ਜਿਹੜੀਆਂ ਇਹਨਾਂ ਦੀਆਂ ਅਫਸੋਕ ਸੁਵਿਧਾ ਪਰਿਵਾਰਾਂ ਵਾਸਤੇ ਜਿਵੇਂ ਸਮਾਜ ਵਿੱਚ ਹਰ ਕੰਮ ਦੀਆਂ ਦੇ ਲੋਕ ਕਮੇਟੀਆਂ ਬਣਾਉਂਦੇ ਨੇ ਆਪਣੀਆਂ ਮੰਗਾਂ ਰੱਖਦੇ ਨੇ ਸਾਡੇ ਕੋਲ ਗੁਰਮਤ ਸੰਗੀਤ ਵਿਦਿਆਲਾ ਇਹਦੇ ਸਾਡੇ ਕੋਲ ਜਿਹੜੇ ਸਿੱਖਣ ਵਾਸਤੇ ਵੀ ਆਉਂਦੇ ਆ ਜਾਂ ਹੋਰ ਸਾਡੇ ਸੰਪਰਕ ਵਿੱਚ ਰਾਗੀ ਗਰੰਥੀ ਸਿੰਘ ਨੇ ਉਹਨਾਂ ਦੀਆਂ ਵਿਰੋਜ਼ ਮਰਾਂ ਜਿਹੜੀਆਂ ਜ਼ਰੂਰਤਾਂ ਨੇ ਉਹ ਸਹੀ ਤਰੀਕੇ ਦੇ ਨਾਲ ਪੂਰੀਆਂ ਹੋਣ ਤੇ ਉਹ ਚੜ੍ਹਦੀ ਕਲਾ ਨਾਲ ਸਿੱਖ ਪੰਥ ਦੀ ਸੇਵਾ ਕਰਨ ਸਿਰੇ ਕਾਲ ਤੱਕ ਸਾਬ ਜੀ ਦੇ ਨਾਲ ਜੁੜ ਕੇ ਆਪਣਾ ਆਪਣੇ ਬੱਚਿਆਂ ਦਾ ਆਉਣ ਵਾਲੀਆਂ ਪੀੜ੍ਹੀਆਂ ਦਾ ਵਿਖ ਵੀ ਸਵਾਰਨ ਸਿੱਖੀ ਸਿਧਾਂਤਾਂ ਨਾਲ ਜੁੜੇ ਰਹਿਣ ਪ੍ਰਚਾਰ ਕਰਦੇ ਰਹਿਣ ਇਹ ਬੇਨਤੀਆਂ ਵਾਸਤੇ ਅੱਜ ਅਸੀਂ ਇਕੱਤਰ ਹੋਏ ਹਾਂ ਜਿਸ ਦੇ ਵਿੱਚ ਸਾਡੇ ਕਪੂਰਸਲਾ ਦੇ ਨਾਮਵਰ ਸ਼ਖਸੀਅਤਾਂ ਸਤਿਕਾਰਯੋਗ ਆਏ ਨੇ ਗਰੰਤੀ ਸਿੰਘ ਰਾਗੀ ਸਿੰਘ ਜਿਨ੍ਹਾਂ ਵਿੱਚ ਭਾਈ ਕਰਮ ਸਿੰਘ ਜੀ ਲੋਹਪੁਰੀ ਜੀ ਸਤਿਕਾਰਯੋਗ ਭਾਈ ਜਸਵੀਰ ਸਿੰਘ ਜੀ ਭਾਈ ਗੁਰਮੇਲ ਸਿੰਘ ਜੀ ਭਾਈ ਮਨਜੀਤ ਸਿੰਘ ਜੀ ਸਤਿਕਾਰਯੋਗ ਭਾਈ ਕੁਲਵਿੰਦਰ ਸਿੰਘ ਭਾਈ ਪਰਮਜੀਤ ਸਿੰਘ ਜੀ ਭਾਈ ਅਮਰਜੀਤ ਸਿੰਘ ਅਤੇ ਭਾਈ ਕਸ਼ਮੀਰ ਸਿੰਘ ਜੀ ਤਾਂ ਇਹ ਆਦਰਨੀਏ ਹੋਰ ਵੀ ਸਿੰਘ ਪਹੁੰਚ ਲੈਣੇ ਖਿਆਲ ਇਹ ਬੇਨਤੀਆਂ ਸਾਡੀਆਂ ਜਿਹੜੀਆਂ ਨੇ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਹੀ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੁਝ ਲਿਖਤੀ ਰੂਪ ਦੇ ਵਿੱਚ ਮੰਗਾ ਗ੍ਰੰਥੀ ਰਾਗੀ ਸਭਾ ਦੇਵੇਗੀ ਇਹ ਸਮੁੱਚੀ ਸਾਰੇ ਸਮਾਜ ਵਾਸਤੇ ਸਾਰੀ ਦੁਨੀਆ ਵਾਸਤੇ ਰਾਤ ਦਿਨ ਪਵਿੱਤਰ ਬਾਣੀ ਪੜ੍ਹਨੀ ਅਰਦਾਸਾ ਕਰਨੀ ਸਰਬੱਤ ਦਾ ਭਲਾ ਮੰਗਣਾ ਕਿਸੇ ਵੀ ਪੱਖਪਾਤ ਤੋਂ ਉੱਚਾ ਉੱਠ ਕੇ ਇਨਸਾਨੀਅਤ ਦੇ ਨਾਤੇ ਇਹ ਜਿਹੜੀਆਂ ਬੇਨਤੀਆਂ ਨੇ ਇਹ ਅਸੀਂ ਕਰ ਰਹੇ ਹਾਂ ਇਹਨਾਂ ਵੱਲ ਜ਼ਰੂਰ ਐਸਜੀਪੀਸੀ ਨੂੰ ਅਤੇ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜੇਸ਼ੇਦਾਰ ਸਾਹਿਬ ਜੀ ਨੂੰ ਪੂਰਨ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਦੀਆਂ ਵਾਦੋ-ਵਾਦ ਇਹਨਾਂ ਨੂੰ ਸਹੂਲਤਾਂ ਹੋਣ ਤਨਖਾਹਾਂ ਹੋਣ ਵਾਦੋ-ਵਾਦ ਸਮਾਜ ਵਿੱਚ ਸਤਿਕਾਰ ਹੋਵੇ ਔਰ ਜਿਹੜੀਆਂ ਗੁਰਮਤਿ ਕਾਰਜ ਚੱਲਦਿਆਂ ਦੇ ਵਿੱਚ ਕੁਝ ਅੜਚਣਾਂ ਹੁੰਦੀਆਂ ਉਹ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਵੀ ਦੂਰ ਕੀਤਾ ਜਾਵੇ ਇਹਨੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਜਾਣ ਹੁਣ ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰਦੇਵ ਸਿੰਘ ਜੀ ਹੋਰੀ ਬਹੁਤ ਉੱਚ ਕੋਟੀ ਦੇ ਵਿਦਵਾਨ ਇਹਨਾਂ ਦਾ ਵਿਦਿਆਲਾ ਵੀ ਆ ਕੀਰਤਨ ਵੀ ਸਿਖਾਉਂਦੇ ਨੇ ਤੇ ਕੀਰਤਨ ਕਰਦੇ ਵੀ ਨੇ ਆਸ ਵੇਲੇ ਜਲੰਧਰ ਮਾਡਲ ਟਾਊਨ ਇਹਨਾਂ ਦੀ ਸੇਵਾ ਚੱਲ ਰਹੀ ਆ ਪਰ ਸਾਰੇ ਗਰੰਥੀ ਸਿੰਘਾਂ ਨੇ ਮਿਲ ਕਰਕੇ ਇੱਕ ਵਿਚਾਰ ਕੀਤੀ ਅੱਜ ਸਾਰੇ ਇਕੱਠੇ ਹੋਏ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੀਰਤਨ ਕਰਦੇ ਆ ਇੱਕ ਤਾਂ ਇਹ ਬੇਨਤੀ ਬਹੁਤ ਜ਼ਰੂਰੀ ਕਰਨ ਵਾਲੀ ਸੀ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਚੇਚਾ ਹੁਕਮ ਜਾਰੀ ਕੀਤੇ ਜਾਣ ਕਿ ਜਿਹੜੇ ਕੈਮਰੇ ਵਾਲੇ ਨੇ ਕਿਉਂਕਿ ਓਨੇ ਇੱਕ ਬੰਦੇ ਲੜਕੀ ਵਾਲਿਆਂ ਵੱਲੋਂ ਓਨੇ ਇੱਕ ਲੜਕੇ ਵਾਲੇ ਉਹਦੇ ਓਨੇ ਕੀ ਕੈਮਰਿਆਂ ਵਾਲੇ ਹੁੰਦੇ ਨੇ ਉਹ ਨਾ ਤੇ ਅਰਦਾਸ ਵਿੱਚ ਖਲੋਣਾ ਆਉਣਾ ਨਾ ਉਹਨਾਂ ਨੇ ਇਸ ਕਰਕੇ ਉਹ ਬੜੀ ਪਰੇਸ਼ਾਨੀ ਹੁੰਦੀ ਮਰਜ਼ਾਦਾ ਦਾ ਧਿਆਨ ਨਹੀਂ ਰੱਖਿਆ ਜਾਂਦਾ ਇਹ ਉਥੋਂ ਅਕਾਲ ਤਖਤ ਸਾਹਿਬ ਤੋਂ ਬਕਾਇਦਾ ਹੁਕਮ ਜਾਰੀ ਹੋ ਜਾਵੇ ਕਿ ਕੈਮਰੇ ਇੱਕ ਥਾਂ ਫਿੱਟ ਕੀਤੇ ਜਾਣ ਜਿੱਥੇ ਵੀ ਕੀਤੇ ਜਾਣ ਤਾਂ ਕਿ ਮਰਜ਼ਾਦਾ ਨੂੰ ਕਾਇਮ ਰੱਖਿਆ ਜਾਵੇ ਦੂਸਰੀ ਬੇਨਤੀ ਕਿਉਂਕਿ ਅਸੀਂ ਗੁਰੂ ਨਾਨਕ ਨਾਮ ਦੇ ਗੁਰਸਿੱਖ ਜਿੰਨੇ ਵੀ ਕੀਰਤਨ ਕਰਨ ਵਾਲੇ ਪਾਠੀ ਸਿੰਘ ਸਾਰੇ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ ਜਿਹੜੇ ਬੇਸ਼ੱਕ ਅਸੀਂ ਸਾਰੇ ਮੁਲਾਜ਼ਮ ਨਹੀਂ ਪਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਉੱਪਰ ਸਾਡੇ ਗੱਲ ਵਿੱਚ ਵੀ ਪਟਾ ਸ਼੍ਰੋਮਣੀ ਕਮੇਟੀ ਦਾ ਹੀ ਹੋਵੇ ਅਕਾਲੀ ਦਸਤ ਤਲ ਦੇ ਅਸੀਂ ਮੈਂਬਰ ਬਣੀਏ ਕਿ ਉਹ ਸਾਡੇ ਵੱਲ ਧਿਆਨ ਰੱਖਿਆ ਜਾਵੇ ਉਹ ਧਿਆਨ ਦੇਣ ਇਸ ਗੱਲ ਦਾ ਕਿ ਜਿਵੇਂ ਅਨਸ਼ੋਰ ਚ ਹੁੰਦੀ ਹੈ ਉਹ ਸਾਰਿਆਂ ਦੀ ਬਣ ਜਵੇ ਇੱਕ ਲਿਸਟ ਤਿਆਰ ਹੋਵੇ ਉਹਨਾਂ ਨੂੰ ਵੀ ਪਤਾ ਹੋਵੇ ਕਿੰਨੀ ਗੁਰਸਿੱਖੀ ਦੇ ਵਿੱਚ ਬੂਟੇ ਸਾਰੇ ਉਹ ਗੁਰਸਿੱਖੀ ਦੇ ਨਾਲ ਜੁੜੇ ਹੋਏ ਸਾਰੇ ਮੈਂਬਰ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਤਾਂ ਕਿ ਗੁਰਸਿੱਖੀ ਵਿੱਚ ਵਾਧਾ ਹੋ ਸਕੇ ਜਿਹੜੇ ਆਪਣਾ ਧਰਮ ਛੱਡ ਕੇ ਦੂਸਰੇ ਬਣੇ ਜਾਂਦੇ ਆ ਥੋੜਾ ਜਿਹਾ ਕੋਈ ਲਾਲਚ ਦੇ ਦਿੰਦਾ ਤੇ ਉਧਰਲੇ ਪਾਸੇ ਜਾਂਦੇ ਤੇ ਜਿਵੇਂ ਪ੍ਰਾਈਵੇਟ ਗੁਰਦੁਆਰਾ ਸਾਹਿਬ ਵਿੱਚ ਆਮਦਨ ਕਈ ਵਾਰੀ ਕਈਆਂ ਗੁਰਦੁਆਰਿਆਂ 'ਚ ਤਾਂ ਨਹੀਂ ਹੁੰਦੀ ਪਰ ਕਈਆਂ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ ਪਰ ਉਹਨਾਂ ਦਾ ਵੀ ਧਿਆਨ ਜਿਵੇਂ ਭਾਈ ਗੁਰਦੇਵ ਸਿੰਘ ਜੀ ਹੋਰਾਂ ਨੇ ਦੱਸਿਆ ਤੇ ਉਹਨਾਂ ਨੂੰ ਹਦਾਇਤ ਕੀਤੀ ਜਾਵੇ ਦੱਸਿਆ ਜਾਵੇ ਭਾਈ ਤੁਸੀਂ ਇਹਨਾਂ ਦੇ ਵੱਲ ਵੀ ਧਿਆਨ ਦੇਣਾ ਤਾਂ ਕਿ ਇਹਨਾਂ ਦੇ ਵੀ ਬੱਚੇ ਜਿਹੜੇ ਚੰਗੇ ਸਕੂਲਾਂ ਵਿੱਚ ਪੜ ਸਕਣ ਵਧੀਆ ਤਰੀਕੇ ਨਾਲ ਹੱਸ ਕੇ ਡਿਊਟੀ ਕਰਨ ਖੁਸ਼ ਹੋ ਕੇ ਕਰਨ ਡਿਊਟੀ ਦੁਖੀ ਨਾ ਹੋਣ ਇਹ ਗੱਲ ਦਾ ਧਿਆਨ ਦੇਣ ਇਹ ਹਾਂ ਜੀ ਆ ਬੇਨਤੀ ਹੈ ਜੀ ਵੀ ਜਿਵੇਂ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਦੀ 24 ਘੰਟੇ ਡਿਊਟੀ ਹੁੰਦੀ ਹੈ। ਬਾਕੀ ਮਲਾਜਮਾਂ ਦੀ ਇੰਨੀ ਡਿਊਟੀ ਨਹੀਂ ਹੁੰਦੀ ਲੰਮੀ। ਪਰ ਗ੍ਰੰਥੀ ਸਿੰਘ ਕਈ ਵਾਰ ਸਾਰਾ ਪਰਿਵਾਰ ਹੀ ਉਹਨਾਂ ਦਾ ਉੱਥੇ ਡਿਊਟੀ ਕਰ ਰਿਹਾ ਹੁੰਦਾ ਪਰ ਉਹਨਾਂ ਦੀ ਤਨਖਾਹਾਂ ਬਹੁਤ ਘੱਟ ਆ। ਉਹਨਾਂ ਦੇ ਬੱਚੇ ਪੜਨ ਪੜਨੇ ਹੁੰਦੇ ਹੋਰ ਵੀ ਉਹਨਾਂ ਨੇ ਪੜਾਈਆਂ ਕਰਨੀਆਂ ਹੁੰਦੀਆਂ ਪਰ ਇਸ ਪੱਖੋਂ ਰਹਿ ਜਾਂਦੇ ਕਿਉਂਕਿ ਮਾਇਆ ਪੱਖੋਂ ਰਹਿ ਜਾਂਦੇ ਨੇ। ਤੇ ਇਹ ਜਥੇਦਾਰ ਸਾਹਿਬ ਐਲਾਨ ਕਰਨ ਕਮੇਟੀਆਂ ਨੂੰ ਕਿ ਉਹਨਾਂ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਵੇ। ਦੂਸਰੀ ਬੇਨਤੀ ਜਿਵੇਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਜੋਂ ਕਿ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਨਾਲ ਸੇਵਾਦਾਰ ਵੀ ਰੱਖਿਆ ਜਾਵੇ ਪੱਕਾ ਤਾਂ ਕਿ ਉਹਦਾ ਵੀ ਰੋਜੀ ਰੋਟੀ ਚੱਲ ਸਕੇ ਤੇ ਮਰਜ਼ਾਦਾ ਦਾ ਵੀ ਧਿਆਨ ਰੱਖਿਆ ਜਾਵੇ ਬੇਨਤੀ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ